ਆਨੰਦ ਕਾਰਜ ਜਗਤ ਮਾਤਾ ਅਜੀਤ ਕੌਰ ਜੀ ਦੇ ਨਾਲ ਕੀਤਾ ਹੈ। ਗਿਆਨੀ ਗਿਆਨ ਸਿੰਘ ਜੀ ਦੀ ਲਿਖਤ ਮੁਤਾਬਕ ਸਤਿਗੁਰੂ ਜੀ ਜਿਸ ਵੇਲੇ ਉੱਥੇ ਪਹੁੰਚੇ ਹਨ, ਜੋ ਸੰਗੋ ਸ਼ਾਹ ਸੀ, ਬੀਬੀ ਵੀਰੋ ਜੀ ਦਾ ਸੁਪੁੱਤਰ, ਸੋ ਉਹਦੇ ਮਨ ਵਿੱਚ ਬੜਾ ਭਾਰੀ ਖਿਆਲ ਆਇਆ। ਕੌਂਤ ਕਰ ਰਹੇ ਸਤਿਗੁਰੂ ਜੀ ਜਾਂਦੇ ਜਾਂਦੇ ਸਤਿਗੁਰੂ ਜੀ ਨੇ ਬਰਛਾ ਮਾਰਿਆ, ਧਰਤੀ ਵਿੱਚ ਧਸਾ ਦਿੱਤਾ ਤੇ ਸੰਗੋ ਸ਼ਾਹ ਨੂੰ ਕਹਿਣ ਲੱਗੇ, ਭਾਈ ਇਹਨੂੰ ਪੁੱਟ। ਸੰਗੋ ਸ਼ਾਹ ਨੇ ਬਹੁਤ ਯਤਨ ਕੀਤਾ, ਕਿਉਂਕਿ ਉਮਰ ਵਿੱਚ ਸੰਗੋ ਸ਼ਾਹ ਜੀ ਭਾਵੇਂ ਵੱਡੇ ਸਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰੀਰਕ ਉਮਰ ਕਰਕੇ ਛੋਟੇ ਸਨ। ਸੰਗੋ ਸ਼ਾਹ ਨੇ ਬਹੁਤ ਜ਼ੋਰ ਲਾਇਆ, ਬਰਛਾ ਹਿੱਲਿਆ ਨਾ। ਗੁਰੂ ਸਾਹਿਬ ਨੇ ਘੋੜੇ ਤੇ ਬੈਠਾ ਇੱਕੇ ਹੱਥ ਨਾਲ ਖਿੱਚ ਲਿਆ। ਛੋਟਾ ਸੀ ਅਜੀਤ ਮੱਲ, ਉਹ ਕਹਿਣ ਲੱਗਾ, ਮਹਾਰਾਜ ਕਿਤੇ ਮੈਨੂੰ ਕਹਿੰਦੇ ਮੈਂ ਹੀ ਖਿੱਚ ਲੈਂਦਾ ਪੈਰ ਜਮਾ ਕੇ। ਉਹਦਾ ਫੁਰਨਾ ਜਾਣ ਕੇ ਅੰਤਰਜਾਮਤਾ ਨਾਲ ਸਤਿਗੁਰੂ ਜੀ ਨੇ ਦੂਜਾ ਬਰਛਾ ਮਾਰਿਆ। ਮਹਾਰਾਜ ਕਹਿਣ ਲੱਗਾ, ਅਜੀਤ ਮੱਲ ਤੂੰ ਖਿੱਚ। ਦੋਵੇਂ ਪੈਰ ਲਾ ਕੇ ਕਰੜੇ ਕਰਕੇ ਖਿੱਚਣ ਲੱਗਾ, ਸੂਤਰ ਮਾਤਰ ਨਹੀਂ ਹਿਲਾ ਸਕਿਆ। ਨੀਵੀਂ ਜਿਹੀ ਪਾ ਕੇ ਖੜੋ ਗਿਆ। ਮਹਾਰਾਜ ਹੱਸ ਪਏ, ਕਹਿੰਦੇ ਕੀ ਗੱਲ? ਕਹਿੰਦੇ ਖਿੱਚਿਆ ਨਹੀਂ ਜਾਂਦਾ। ਦਸਵੇਂ ਪਾਤਸ਼ਾਹ ਨੇ ਖਿੱਚਿਆ, ਉਹਦੇ ਵਿੱਚੋਂ ਵੀ ਪਾਣੀ ਦੀ ਧਾਰ ਆਈ। ਫਿਰ ਮਾਮਾ ਕਿਰਪਾਲ ਚੰਦ ਜੀ ਉਸ ਵੇਲੇ ਵਿਆਹ ਵੇਲੇ ਨਾਲ ਸਨ, ਬੇਨਤੀ ਕੀਤੀ ਕਿ ਕਿਰਪਾ ਕਰੋ, ਦੋ ਧਾਰਾਂ ਪਾਣੀ ਦੀਆਂ ਚੱਲ ਪਈਆਂ, ਸਿੱਖ ਸੰਗਤਾਂ ਪ੍ਰਯਾਗਰਾਜ ਤੇ ਇਸ਼ਨਾਨ ਕਰਨ ਜਾਂਦੀਆਂ, ਇੱਥੇ ਹੀ ਤਰਬੈਣੀ ਬਣਾ ਦਿਓ। ਤੀਜਾ ਵਰਸ਼ਾ ਮਾਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੁਰੂ ਕੇ ਲਾਹੌਰ ਖਾਲਸੇ ਵਾਸਤੇ ਤਰਬੈਣੀ ਦੇ ਇਸ਼ਨਾਨ ਦਾ ਫਲ ਦੇਣ ਵਾਸਤੇ ਉਹ ਤਰਬੈਣੀ ਖਾਲਸਾ ਜੀ ਉੱਥੇ ਬਣਾਈ ਹੈ। ਐਸਾ ਕੌਤਕ ਕੀਤਾ। ਉਮਰ ਭਾਵੇਂ ਉਦੋਂ ਛੋਟੀ ਸੀ, ਸਰੀਰ ਕਬਾਲ ਇਤਨਾ ਭਾਰੀ ਸੀ ਸਤਿਗੁਰੂ ਸੱਚੇ ਪਾਤਸ਼ਾਹ ਵਿੱਚ।
ਇਤ ਸ੍ਰੀ ਦੇਵਲੋਕ ਤਾ ਪਿਤਾ ਸੁਧਾਏ।
ਸੋ ਦੇਵਲੋਕ ਪਰਲੋਕ ਨੂੰ ਸੱਚਖੰਡ ਨੂੰ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਚਲੇ ਗਏ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਨਿਸ਼ਚੇਵਾਚਕ ਗੁਰੂ ਦੇ ਬਚਨਾਂ ਮੁਤਾਬਕ ਪਟਨਾ ਸਾਹਿਬ ਹੈ ਤੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਖਾਲਸਾ ਜੀ ਅਨੰਦਪੁਰ ਸਾਹਿਬ ਦਾ, ਜਿਹੜੇ ਲੋਕਾਂ ਨੇ ਪੌਂਟਾ ਸਾਹਿਬ ਦਾ ਲਿਖਿਆ ਗਲਤੀ ਕੀਤੀ ਹੈ।
ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ
ਤੇ ਤੇ ਹੁਣ ਸ੍ਰੀ ਸ਼੍ਰੋਮਣੀ ਬਚਿੱਤਰ ਨਾਟਕ ਗ੍ਰੰਥ ਹੈ ਜੋ
ਨਾਮ ਸਪਤਮੋ ਧਿਆਏ।
ਇਹ ਸੱਤਵਾਂ ਅਧਿਆਇ ਇਸ ਦਾ ਨਾਮ ਹੈ।
ਸਮਾਪਤ ਮਸਤ ਸਭ ਮਸਤ।
ਸਮਾਪਤ ਮਸਤ ਹੈ, ਸੁਭ ਸ੍ਰੇਸ਼ਟ ਹੈ। ਅਫਜੂ ਬਾਕੀ ਅੱਗੇ ਕਹਿੰਦੇ ਆ, ਇੱਥੇ ਅਫਜੂ ਲਿਖ ਲੈਣਾ। ਹਾਂਜੀ।
ਅਥ ਰਾਜ ਸਾਜ ਕਥਨੰ।
ਆਥ ਹੁਣ ਰਾਜ ਜਿਹੜਾ ਹੈ ਪ੍ਰਕਾਸ਼ ਕਿਹੜਾ, ਰਾਜ ਨਾਮ ਹੈ ਪ੍ਰਕਾਸ਼ ਦਾ, ਪ੍ਰਕਾਸ਼ ਕਿਹੜਾ? ਗੁਰਤਾ ਗੱਦੀ ਦਾ। ਗੁਰਤਾ ਗੱਦੀ ਦੇ ਪ੍ਰਕਾਸ਼, ਗੁਰਤਾ ਗੱਦੀ ਜਿਹੜੀ ਹੈ ਉਸਦੇ ਰਾਜ ਦਾ ਜਿਹੜਾ ਪ੍ਰਕਾਸ਼ ਹੈ ਤੇ ਸਾਜੋ ਸਮਾਨ ਹੈ ਸ੍ਰੇਸ਼ਟ ਗੁਣਾਂ ਦੇ ਸਮੇਤ। ਸੋ ਲੋਕ ਪਰਲੋਕ ਦੀ ਜਿਹੜੀ ਤਾਕਤ ਸ਼ਕਤੀ ਹੈ, ਇਹ ਜਦੋਂ ਸਾਨੂੰ ਪ੍ਰਾਪਤ ਕਹਿੰਦੇ ਕਥਨੰ, ਉਹਦਾ ਹੁਣ ਅਸੀਂ ਕਥਨ ਕਰਦੇ ਹਾਂ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹੀ ਗੁਰਤਾ ਗੱਦੀ ਦੇ ਮਾਲਕ ਬਣ ਕੇ ਜਿਸ ਤਰ੍ਹਾਂ ਪਹਿਲਾ ਜੰਗ ਭਗਾਣੀ ਦਾ ਕੀਤਾ ਹੈ ਤੇ ਭਗਾਣੀ ਦੇ ਵਿੱਚ ਸਤਿਗੁਰੂ ਗਰੀਬ ਨਵਾਜ਼ ਜੀ ਨੇ ਜ਼ਾਲਮਾਂ ਦੇ ਛੱਕੇ ਛਡਾਏ ਹੈ। ਜਿਵੇਂ ਜਿਵੇਂ ਨੰਦ ਚੰਦ ਜੀ ਤੰਬੋਲ ਲੈ ਕੇ ਜਾਣਗੇ ਤੇ ਜਿਹੜਾ ਸੀ ਫਤਿਹ ਸ਼ਾਹ ਉਹਦੀ ਲੜਕੀ ਦੇ ਵਿਆਹ ਤੇ ਪਹੁੰਚਣਗੇ, ਭੀਮ ਚੰਦ ਹੰਡੂਰਿਆ ਜਿਸ ਤਰ੍ਹਾਂ ਮਾਣ ਕਰਦਾ ਹੈ ਉਹਦੇ ਮਾਣ ਨੂੰ ਤੋੜਿਆ ਤੇ ਉਹਨੂੰ ਜਵਾਬ ਦਿੱਤਾ ਹੈ। ਜਿਸ ਤਰ੍ਹਾਂ ਇਸ ਪਹਾੜੀਆਂ ਦੇ ਵਿੱਚ ਇਹਨਾਂ ਦਾ ਟਕਰਾਓ ਹੋਵੇਗਾ ਤੇ ਭੀਮ ਚੰਦ ਆਪਣੇ ਪੁੱਤਰ ਨੂੰ ਵਿਆਹੁਣ ਦੇ ਟਾਈਮ ਤੇ ਫਤਿਹ ਸ਼ਾਹ ਦੇ ਘਰ ਨੂੰ ਜਾਂਦਾ ਹੈ ਤੇ ਸਿੱਖਾਂ ਨੂੰ ਕਹਿ ਕੇ ਸੱਜੋਂ ਬਿਨਾਂ ਕੰਮ ਤੋਂ ਚੜ੍ਹ ਕੇ ਆਵੇਗਾ ਤੇ ਸਤਿਗੁਰੂ ਜੀ ਜਿਵੇਂ ਇਹਨਾਂ ਦੇ ਦੰਦ ਖੱਟੇ ਕਰਨਗੇ, ਉਹ ਜੰਗ ਸਾਰਾ ਭਗਾਣੀ ਦਾ ਪਹਿਲਾਂ ਇੱਥੇ ਆਰੰਭ ਕਰਦੇ ਹਨ।
ਚੌਪਈ ਰਾਜ ਸਾਜ ਹਮ ਪਰ ਜਬ ਆਇਓ।
ਮਹਾਰਾਜ ਕਹਿੰਦੇ ਰਾਜ ਸਾਜ ਗੁਰਤਾ ਗੱਦੀ ਦਾ ਜਿਹੜਾ ਰਾਜ ਪ੍ਰਕਾਸ਼ ਹੈ ਤੇ ਸਾਜੋ ਸਮਾਨ ਹੈ ਜਿਹੜਾ ਦੁਨਿਆਵੀ ਮੀਰੀ ਤੇ ਪੀਰੀ ਪਹਿਲਾਂ ਰਚੀ ਜਾ ਚੁੱਕੀ ਹੈ ਨਾ, ਇਹ ਬਾਦਸ਼ਾਹੀ ਦਾ ਜਿਹੜਾ ਤਖਤ ਦਾ ਸੀ ਸਾਜੋ ਸਮਾਨ ਜਦੋਂ ਜਬ ਪਰ ਹਮ ਪਰ ਜਬ ਆਇਓ, ਜਦੋਂ ਸਾਡੇ ਉੱਪਰ ਆਇਆ ਪਾ ਸਾਡੇ ਹੱਥ ਵਿੱਚ ਆਇਆ, ਜਦੋਂ ਸਾਨੂੰ ਗੁਰਤਾ ਗੱਦੀ ਮਿਲੀ, ਮੀਰੀ ਪੀਰ ਦੇ ਮਾਲਕ ਅਸੀਂ ਬਣੇ। ਜਦੋਂ
ਜਥਾ ਸਖਤ ਤਬ ਧਰਮ ਚਲਾਇਓ।
ਜਥਾ ਸ਼ਕਤ ਉਸ ਵੇਲੇ ਅਸੀਂ ਧਰਮ ਚਲਾਉਣਾ ਕੀਤਾ, ਜ਼ਾਲਮਾਂ ਨੂੰ ਦੰਡ ਤੇ ਧਾਕਾਂ ਪਾ ਦਿੱਤੀਆਂ ਸਤਿਗੁਰੂ ਗਰੀਬ ਨਵਾਜ਼ ਜੀ ਨੇ। ਜਦੋਂ ਬਸਤੀ ਪਠਾਣਾ ਤੋਂ ਇੱਕ ਹਿੰਦੂ ਦੀ ਲੜਕੀ ਬ੍ਰਾਹਮਣੀ ਚੁੱਕ ਕੇ ਲੈ ਗਏ ਸੀ ਪਠਾਨ, ਉਹਨੂੰ ਪਕੜ ਕੇ ਗੁਰੂ ਗਰੀਬ ਨਵਾਜ਼ ਜੀ ਨੇ ਟੋਆ ਪੁੱਟ ਕੇ ਤੇ ਉਹਦੇ ਵਿੱਚ ਦੱਬ ਕੇ ਲੱਤਾਂ ਤੱਕ ਤੇ ਤੀਰਾਂ ਨਾਲ ਬੰਨ੍ਹ ਕੇ ਉੱਪਰ ਲੱਸੀ ਪਾ ਕੇ ਉਹਨੂੰ ਤੁੜਵਾਇਆ ਸੀ। ਇਸ ਤਰ੍ਹਾਂ ਦੀ ਸਜ਼ਾ ਦੇਣ ਤੋਂ ਸਤਿਗੁਰੂ ਗਰੀਬ ਨਵਾਜ਼ ਜੀ ਦੇ ਸਾਰੇ ਲੋਕ ਹੀ ਡਰ ਲੱਗ ਪਏ ਸੀ, ਦੁਸ਼ਟ ਜਿਹੜੇ ਲੁੱਕ ਗਏ ਸਨ ਉਸ ਵੇਲੇ। ਐਸਾ ਧਰਮ ਦਾ ਕੰਮ ਕੀਤਾ। ਅੱਜ ਕੱਲ੍ਹ ਕਹਿੰਦੇ ਮਾਫੀ ਦੇ ਦਿਓ।
ਭਾਂਤ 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 ਬਨ ਖੇਲ ਸ਼ਿਕਾਰਾ।
ਭਾਂਤ ਭਾਂਤ ਤਰ੍ਹਾਂ ਤਰ੍ਹਾਂ ਤਰੀਕਿਆਂ ਦੇ ਨਾਲ ਬਾਣ ਜੰਗਲ ਦੇ ਵਿੱਚ ਖੇਲਣਾ ਕੀਤਾ ਸ਼ਿਕਾਰ।
ਮਾਰੇ
ਇਹ ਜ਼ਿਕਰ ਚੱਲ ਰਿਹਾ ਥੋੜੇ ਥੋੜੇ ਮਾਤਰ ਇਤਿਹਾਸ ਇੰਨੇ ਇੰਨੇ ਵਿੱਚ ਗੁਰੂ ਸਾਹਿਬ ਲਿਖ ਰਹੇ ਹਨ ਸਾਰਾ ਜਿਹੜਾ ਪਿੱਛੋਂ ਭਾਈ ਗਿਆਨੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ। ਭਾਂਤ ਭਾਂਤ ਬਣ ਖੇਲ ਸ਼ਿਕਾਰਾ, ਭਾਂਤ ਭਾਂਤ ਤਰ੍ਹਾਂ ਤਰ੍ਹਾਂ ਤਰੀਕਿਆਂ ਦੇ ਨਾਲ ਬਣ ਜੰਗਲ ਦੇ ਵਿੱਚ ਸ਼ਿਕਾਰ ਖੇਲਣਾ ਕੀਤਾ ਹੈ। ਪੌਂਟਾ ਸਾਹਿਬ ਵਿਖੇ, ਪੌਂਟੇ ਸਾਹਿਬ ਦਾ ਜੰਗ ਹੈ ਭਗਾਣੀ ਦਾ,
ਮਾਰੇ ਰੀਛ ਰੋਜ ਚੰਖਾਰਾ।
ਉੱਥੇ ਮਾਰਨਾ ਕੀਤੇ ਰੀਛ ਰਿੱਛ ਤੇ ਰੋਜ਼ ਜਿਹੜਾ ਨੀਰ ਜਿਸ ਨੂੰ ਕਹਿੰਦੇ ਆ ਚੰਖਾਰਾ ਬਾਰਾਂ ਸਿੰਘੇ ਹਰਨ।
ਦੇਸ ਚਾਲ ਹਮ ਤੇ ਪੁਨ ਭਈ।
ਹਮ ਤੇ ਪੁੰਨ ਭਈ ਫੇਰ ਦੇਸ ਚਾਲ, ਦੇਸ ਕਿਹੜਾ ਗੁਰੂ ਦਾ? ਆਨੰਦਪੁਰ। ਆਨੰਦਪੁਰ ਤੋਂ ਸਾਲ ਦਾ ਚੱਲਣਾ ਹੋਇਆ ਉਸ ਵੇਲੇ
ਸ਼ਹਿਰ ਪਾਵਟਾ ਕੀ ਸੁਧ ਲਈ।
ਅਸੀਂ ਜਾ ਕੇ ਪਾਵਟਾ ਪੌਂਟਾ ਸ਼ਹਿਰ ਵਿਖੇ ਜਾ ਕੇ ਖਬਰ ਲੈਣਾ ਕੀਤੀ, ਉੱਥੇ ਜਾ ਕਰਕੇ ਕਿਲ੍ਹਾ ਬਣਾਉਣਾ ਕੀਤਾ। ਅੱਗੇ ਦਸ ਦਿਨ ਉੱਥੇ ਵਿਸਤਾਰ ਹੋਵੇਗਾ।
ਕਾਲਿੰਦਰੀ ਤਟ ਕਰੇ ਬਿਲਾਸਾ।
ਕਾਲਿੰਦਰੀ ਕਾਲੇ ਪਾਣੀ ਵਾਲੀ ਕੌਣ ਹੈ? ਜਮਨਾ। ਇਹਦੇ ਤਟ ਕਿਨਾਰੇ ਤੇ ਕੀਤਾ ਬਲਾਸਾ ਕੌਂਤਕ ਬੜਾ ਭਾਰੀ। ਅੱਗੇ ਪੜ੍ਹ ਦਿਓ ਪੰਕਤੀ ਇੱਕ ਵਾਰ।
ਅਨਕ ਭਾਂਤ ਕੇ ਪੇਖ ਤਮਾਸਾ।
ਅਨੇਕ ਤਰੀਕਿਆਂ ਦੇ ਤਮਾਸ਼ੇ ਇੱਥੇ ਵੇਖਣੇ ਕੀਤੇ ਹਨ ਖਾਲਸਾ ਜੀ। ਇਸ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਸੋ ਕਾਫੀ ਸਮਾਂ ਠਹਿਰੇ ਹਨ। ਜਿਹੜਾ ਰਾਮ ਰਾਏ ਸੀ ਉਹ ਜਮਨਾ ਨਦੀ ਤੋਂ ਪਾਰਲੇ ਕਿਨਾਰੇ ਪਾਸੇ ਰਹਿੰਦਾ ਸੀ ਦੇਹਰਾਦੂਨ। ਸੋ ਉਹਦੇ ਘਰ ਵਾਲੀ ਜਿਹੜੀ ਪੰਜਾਬ ਕੌਰ ਸੀ, ਇੱਕ ਵਾਰ ਰਾਮ ਰਾਏ ਨੂੰ ਫੁਰਨਾ ਹੋਇਆ, ਵਾਹਿਗੁਰੂ ਸੰਕਲਪ ਆਪਣੇ ਮਨ ਵਿੱਚ ਉਹਨੇ ਕੀਤਾ ਪਸ਼ਚਾਤਾਪ ਕੀਤਾ ਆਪਣੀ ਕਰਨੀ ਤੇ ਗੁਰੂ ਸਾਹਿਬ ਨਾਲ ਮਿਲਾਪ ਕਰਨਾ ਚਾਹਿਆ, ਪਰ ਮਨ ਵਿੱਚ ਇਹ ਸੰਕਲਪ ਬਣਿਆ ਕਿ ਗੁਰੂ ਸਾਹਿਬ ਦੇ ਪਾਸ ਤਾਂ ਮੈਂ ਜਾ ਨਹੀਂ ਸਕਦਾ, ਹੋ ਸਕਦਾ ਸੂਰਮੇ ਬਾਹਰ ਹੀ ਪਕੜ ਕੇ ਮੈਨੂੰ ਮਾਰ ਦੇਣ। ਸਤਿਗੁਰੂ ਅੰਤਰਜਾਮੀ ਜੇ ਮੈਨੂੰ ਨਦੀ ਦੇ ਵਿਚਾਲੇ ਆ ਕੇ ਮਿਲਣ ਤੇ ਫੇਰ ਠੀਕ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਦਿਲ ਦੀ ਬੁੱਝ ਕੇ ਤੇ ਬੇੜੀ ਬਣਾ ਕੇ ਬੇੜੀ ਦੁਆਰਾ ਨਦੀ ਦੇ ਵਿਚਾਲੇ ਉਧਰੋਂ ਰਾਮ ਰਾਏ ਆ ਗਿਆ, ਉਧਰੋਂ ਗੁਰੂ ਸਾਹਿਬ ਆਣ ਚਲੇ ਗਏ। ਇਹਨੇ ਆ ਕੇ ਉੱਥੇ ਖਿਮਾ ਮੰਗੀ ਸੀ, ਇਸ ਤਰ੍ਹਾਂ ਮਿਲਾਪ ਹੋਇਆ ਸੀ, ਫੇਰ ਪਿੱਛੇ ਮੁੜ ਗਿਆ ਸੀ। ਰਾਮ ਰਾਏ ਆਪਣੇ ਸੇਵਕਾਂ ਦੀ ਰਾਖੀ ਕਰਨ ਵਾਸਤੇ ਸੋ ਸ਼ਕਤੀ ਦੇ ਨਾਲ ਕਿਤੇ ਗਿਆ ਤੇ ਜਿਹੜੇ ਲਾਲਚੀ ਸੀ ਮਸੰਦ ਬਣੇ ਇਹਦੇ ਪੂਜਾ ਖਾਣ ਵਾਲੇ, ਉਹਨਾਂ ਨੇ ਰਾਮ ਰਾਏ ਨੂੰ ਦੇਹ ਵਿੱਚੋਂ ਨਿਕਲਿਆ ਜਾਣ ਕੇ ਵੀ ਚਲੋ ਆਪਣਾ ਤੁਹਾਨੂੰ ਦਾ ਲੱਗ ਜਾਵੇਗਾ, ਕੋਲੇ ਹੁੰਦਿਆਂ ਤਾਂ ਆਪ ਹੀ ਇਕੱਲੇ ਉਹਦੇ ਹੁਕਮ ਨਾਲ ਵਰਤਣਾ ਪੈਂਦਾ, ਪਿੱਛੋਂ ਗੁਲਸ਼ਰਲੇ ਉਡਾਵਾਂਗੇ, ਤੇ ਜ਼ਬਰਦਸਤੀ ਪਕੜ ਕੇ ਉਹਨੂੰ ਸਾੜ ਦਿੱਤਾ। ਜਦੋਂ ਸਾੜਨਾ ਚਾਹਿਆ, ਪਹਿਲਾਂ ਪੰਜਾਬ ਕੌਰ ਨੇ ਬਹੁਤ ਬੇਨਤੀਆਂ ਕੀਤੀਆਂ ਕਿ ਉਹ ਮਰਨ ਵਾਲਾ ਨਹੀਂ, ਜੋ ਮਰੂਗਾ ਦੱਸ ਕੇ ਜਾਵੇਗਾ, ਤੁਸੀਂ ਇਸ ਤਰ੍ਹਾਂ ਧੱਕਾ ਨਾ ਕਰੋ। ਪਰ ਕੌਣ ਸੁਣਦਾ ਹੈ, ਜਦੋਂ ਹੱਥ ਵਿੱਚ ਕਿਸੇ ਦੇ ਤਾਕਤ ਥੋੜੀ ਘਣੀ ਹੋਵੇ ਤੇ ਹੰਕਾਰ ਹੋ ਜਾਂਦਾ ਹੈ। ਜ਼ਬਰਦਸਤੀ ਫੜ ਕੇ ਸਾੜ ਦਿੱਤਾ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਪਾਸ ਪੰਜਾਬ ਕੌਰ ਨੇ ਆ ਕੇ ਬੇਨਤੀ ਕੀਤੀ ਪਾਉਂਟਾ ਸਾਹਿਬ, ਇਧਰੋਂ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਉੱਥੇ ਗਏ ਹਨ ਤੇ ਜਾ ਕੇ ਸਾਰੀ ਗੱਲ ਸੁਣ ਕੇ ਮਹਾਰਾਜ ਨੇ ਨੀਤੀ ਵਰਤੀ, ਚਾਰ ਚੁਫੇਰੇ ਤੰਬੂ ਲਾ ਕੇ ਵਿੱਚ ਕੜਾਹੇ ਤੇਲ ਦੇ ਉਬਾਲ ਲਏ। ਉਹ ਕੜਾਹਾ ਅਜੇ ਵੀ ਦੇਹਰਾਦੂਨ ਪਿਆ, ਭਾਈ ਸਿੰਘ ਉਹਦਾ ਨਾਂ ਕੀ ਸਿੰਘ ਦਾ, ਸਵਿੰਦਰ ਸਿੰਘ, ਸਵਿੰਦਰ ਸਿੰਘ ਉੱਥੇ ਆਪਣਾ ਰਾਗੀ ਰਿਹਾ, ਸਵਿੰਦਰ ਸਿੰਘ ਗ੍ਰੰਥੀ ਰਿਹਾ ਜਥੇ ਵਾਲਾ। ਉਹਨੇ ਦੱਸਿਆ ਜੇ ਕੜਾਹਾ ਅਜੇ ਸਾਬਤ ਹੈ, ਤਾਂ ਮਹਾਰਾਜ ਨੇ ਕੜਾਹਾ ਤਲਣਾ ਰੱਖ ਦਿੱਤਾ ਤਪਣ ਵਾਸਤੇ ਤੇਲ ਪਾ ਕੇ, ਤੇ ਉਹ ਜਿੰਨਾ ਮਸੰਦਾਂ ਨੇ ਰਾਮ ਰਾਏ ਨੂੰ ਸਾੜਿਆ ਸੀ ਉਹਨਾਂ ਨੂੰ ਸੁਨੇਹੇ ਭੇਜ ਦਿੱਤੇ, ਤੁਹਾਨੂੰ ਸਿਰੋਂ ਪਾਉ ਦੇਣੇ ਆ ਸਾਰਿਆਂ ਨੂੰ, ਆ ਜਾਓ ਦੁਸਹਿਰਾ ਮਨਾਉਣਾ। ਇਕੱਠੇ ਹੋ ਕੇ ਆ ਗਏ, ਕੱਲੇ ਕੱਲੇ ਨੂੰ ਹੁਕਮ ਕੀਤਾ ਵੀ ਅੰਦਰ ਲੰਘ ਕੇ ਆਵੇ, ਤੇ ਨਾਲ ਆਗਿਆ ਕਰ ਦਿੱਤੀ ਭਾਈ ਦਇਆ ਸਿੰਘ ਆਦਿਕ ਸੂਰਮਿਆਂ ਯੋਧਿਆਂ ਨੂੰ, ਸੋ ਆਪਣਾ ਭਾਈ ਆਲਮ ਸਿੰਘ ਵਰਗਿਆਂ ਨੂੰ। ਉਦੋਂ ਨਾ ਕੱਲਾ ਆਲਮ ਸੀ, ਪਿੱਛੋਂ ਅੰਮ੍ਰਿਤ ਛਕਾਉਂਦੇ ਹਨ। ਇਹ ਜਿਹੜੇ ਯੋਧੇ ਸੀ ਭਾਈ ਲਾਲ ਚੰਦ ਵਰਗੇ, ਬਿਧੀ ਚੰਦ ਦੇ ਪੁੱਤਰ, ਇਹ ਵੀ ਸਾਰੇ ਨਾਲ, ਦਇਆ ਰਾਮ ਮਲਕ ਜਾਤੀ ਦਾ ਪੁੱਤਰ, ਇਹ ਸਾਰੇ ਸੂਰਮੇ ਉਦੋਂ ਨਾਲ ਸੀ ਭਗਾਣੀ ਦੇ ਜੰਗ ਵਿੱਚ। ਇਹਨਾਂ ਨੂੰ ਹੁਕਮ ਕਰ ਦਿੱਤਾ ਕਿ ਭਾਈ ਕੱਲਾ ਕੱਲਾ ਜਿਹੜਾ ਆਵੇ ਤੇ ਇਹਨਾਂ ਦੀਆਂ ਪੱਗਾਂ ਲਾਹ ਕੇ ਤੇ ਲੱਤਾਂ ਤੋਂ ਬੰਨ੍ਹ ਕੇ ਬਾਹਾਂ ਬੰਨ੍ਹ ਕੇ ਕੜਾਹੀ 'ਚ ਸੁੱਟੀ ਚਲੇ ਜਾਓ, ਤਲਿਆ ਜਾਵੇ, ਸੁੱਟਦਾ ਕਰੋ ਬਾਹਰ ਕੱਢ ਕੇ। ਇਸ ਤਰ੍ਹਾਂ ਸਾਰਿਆਂ ਨੂੰ ਸਤਿਗੁਰੂ ਗਰੀਬ ਨਵਾਜ਼ ਜੀ ਨੇ ਸਾੜਿਆ ਸੀ। ਉਹਦੇ ਬਾਰੇ ਇੰਨੇ ਵਿੱਚ ਹੀ ਮਹਾਰਾਜ ਇੱਥੇ ਕਹਿ ਰਹੇ ਹਨ। ਫਿਰ ਇੱਥੇ ਰਹਿੰਦੇ ਹੀ ਭਗਾਣੀ ਦਾ ਜੰਗ ਕੀਤਾ ਸਤਿਗੁਰੂ ਗਰੀਬ ਨਵਾਜ਼ ਜੀ ਨੇ, ਐਸਾ ਕੌਤਕ ਵਰਤਾਇਆ ਹੈ। ਪੰਜ ਸਾਲ ਇੱਥੇ ਰਹੇ ਹਨ ਸਤਿਗੁਰੂ ਸੱਚੇ ਪਾਤਸ਼ਾਹ ਪਾਉਂਟਾ ਸਾਹਿਬ।
ਅਨਕ ਭਾਂਤ ਕੇ
ਇੱਥੇ ਦਸਮ ਦੀ ਬਹੁਤੀ ਰਚਨਾ ਕੀਤੀ ਹੈ, ਖਾਸ ਕਰਕੇ ਕ੍ਰਿਸ਼ਨ ਅਵਤਾਰ ਦੀ। ਭਾਵੇਂ ਨੌ ਸੌ ਪੌੜੀ ਜਿਹੜੀ ਉਚਾਰੀ ਹੈ ਉਹ ਅਨੰਦਪੁਰ ਸਾਹਿਬ ਦੇ ਵਿੱਚ ਵੀ ਉਚਾਰ ਦਿੱਤੀ ਸੀ, ਪਰ ਬਾਕੀ ਸਾਰਾ ਇੱਥੇ ਉਚਾਰਨ ਕੀਤਾ ਹੈ।
ਅਨਕ ਭਾਂਤ ਕੇ ਪੇਖ ਤਮਾਸਾ,
ਅਨੇਕ ਤਰੀਕਿਆਂ ਦੇ ਤਮਾਸ਼ੇ ਕੌਂਤਕ ਵੇਖੇ ਹਨ ਸਤਿਗੁਰੂ ਜੀ ਨੇ।
ਤੈ ਕੇ ਸਿੰਘ ਘਣੇ ਚੁਨ ਮਾਰੇ।
ਉਹ ਸਿੰਘ ਨਾਮ ਸ਼ੇਰਾਂ ਦਾ ਹੈ। ਇੱਥੇ ਘਣੇ ਇੱਕ ਤਾਂ ਪਾਂਡਵਾਂ ਦੀ ਬੰਸ ਵਿੱਚੋਂ ਕੋਈ ਇਹਨਾਂ ਦਾ ਬਜ਼ੁਰਗ ਸੀ, ਉਹ ਸ਼ੇਰ ਦੀ ਜੂਨੀ 'ਚ ਪਿਆ ਸੀ, ਇੱਕ ਤਾਂ ਉਹਨੂੰ ਮਾਰਿਆ ਮਾਰਿਆ ਸੀਗਾ ਸਤਿਗੁਰੂ ਜੀ ਨੇ। ਇੱਕ ਹਾਂਜੀ ਆ ਜੈਤਰਾਸ ਉਹਦਾ ਕਹਿੰਦੇ ਨਾਮ ਮੇਰੇ ਯਾਦ ਨਹੀਂ ਸੀ, ਇੱਕ ਉਹਨੂੰ ਮਾਰਿਆ ਸੀ ਤੇ ਇੱਕ ਜਿਹੜਾ ਅਕਬਰ ਹੋਇਆ ਇਹਨਾਂ ਦਾ ਵਡੇਰਾ ਸੀ, ਉਹ ਵੀ ਸ਼ੇਰ ਦੀ ਜੂਨ 'ਚ ਪਿਆ ਸੀ। ਇਸ ਤਰ੍ਹਾਂ ਚੁਣ ਚੁਣ ਕੇ ਸ਼ੇਰ ਮਾਰੇ ਸੀ ਸਤਿਗੁਰੂ ਜੀ ਨੇ। ਪਰ ਅੱਜ ਅਫਸੋਸ ਹੈ ਉਹ ਸ਼ੇਰ ਸ਼ੇਰ ਮਾਰਨ ਵਾਲਿਆਂ ਦੀ ਬੰਸ ਅੱਜ ਭੇਡਾਂ ਬੱਕਰੀਆਂ ਕੋਲੋਂ ਕੰਬੀ ਜਾਂਦੀ ਹੈ।
ਰੋਜ ਰੀਛ ਬਹੁ ਭਾਂਤ ਬਿਦਾਰੇ, ਬਹੁ ਭਾਂਤ।
ਰੋਜ਼ ਤੇ ਰਿੱਛ ਅੱਗੇ ਭਾਂਤ ਬਹੁਤੇ ਤਰੀਕੇ ਨਾਲ ਬੁਲਾਰੇ ਕੱਟੇ। ਇਹ ਨਹੀਂ ਕਿ ਕੋਈ ਸ਼ਿਕਾਰ ਖੇਡ ਕੇ ਮਾਰੇ ਮਾਸ ਖਾਂਦੇ ਸੀ, ਇਹਨਾਂ ਨੇ ਸ਼ਿਕਾਰ ਖੇਡ ਕੇ ਕਲਿਆਣ ਕਰ ਕੀਤੀ ਆ, ਸਤਿਗੁਰੂ ਜੀ ਨੇ ਮੁਕਤ ਕੀਤੇ ਹਨ, ਜੂਨਾਂ ਚੋਂ ਕੱਢੇ ਹਨ।
ਫਤਿਹ ਸ਼ਾਹ ਕੋ ਫਤਿਹ ਸ਼ਾਹ ਕੋਪਾ ਤਬ ਰਾਜਾ,
ਇਹ ਪਿੱਛੇ ਜਿਹੜੀ ਬੇਨਤੀ ਕੀਤੀ ਆ, ਫਤਿਹ ਸ਼ਾਹ ਜਿਹੜਾ ਕੋਪਾ ਗੁੱਸੇ ਹੋ ਗਿਆ ਰਾਜਾ।
ਲੋਹ ਪਰਾ ਹਮਸੋ ਬਿਨ ਕਾਜਾ।
ਮਹਾਰਾਜ ਕਹਿੰਦੇ ਬਿਨਾਂ ਹੀ ਕਾਰ ਜੋ ਸਾਡੇ ਨੇ ਲੋਹਾ ਪਾ ਲਿਆ ਹੈ, ਲੋਹਾ ਲਾਖਾ ਹੋ ਕੇ ਸਾਡੇ ਤੇ ਪਿਆ ਹੈ। ਭੀਮ ਚੰਦ ਦਾ ਜਿਹੜਾ ਮੁੰਡਾ ਸੀ ਉਹਦੇ ਨਾਲ ਇਹਦੀ ਲੜਕੀ ਦੀ ਸ਼ਾਦੀ ਸੀ ਤੇ ਭੀਮ ਚੰਦ ਨੇ ਸਤਿਗੁਰੂ ਦੇ ਪਾਸੋਂ ਪ੍ਰਸ਼ਾਦੀ ਹਾਥੀ ਮੰਗਿਆ ਸੀ, ਪੰਜ ਕਲਾ ਸ਼ਾਸਤਰ ਮੰਗਿਆ ਸੀ, ਤੰਬੋਲ ਮੰਗਿਆ ਸੀ, ਗੁਰੂ ਸਾਹਿਬ ਨੇ ਇਹਨੂੰ ਦਿੱਤਾ ਨਹੀਂ ਸੀ। ਤੇ ਜਦੋਂ ਫਤਿਹ ਸ਼ਾਹ ਨੇ ਸੁਨੇਹਾ ਭੇਜਿਆ ਜੀ ਮੇਰੀ ਪੁੱਤਰੀ ਤੇ ਤੁਹਾਡੀ ਪੁੱਤਰੀ ਇੱਕੋ ਚੀਜ਼ ਹੈ, ਆਪ ਮਾਲਕੋਂ ਕਿਰਪਾ ਕਰਕੇ ਮੈਨੂੰ ਵਡਿਆਓ। ਉਸ ਵੇਲੇ ਗੁਰੂ ਸਾਹਿਬ ਨੇ ਉਹਦੀ ਗਰੀਬੀ ਜਾਣ ਕੇ ਤੇ ਉਹਦੇ ਤੇ ਬਖਸ਼ਿਸ਼ ਕਰ ਦਿੱਤੀ। ਭਾਈ ਨੰਦ ਚੰਦ ਜੀ ਨੂੰ ਇਹ ਸਾਰਾ ਸਮਾਨ ਦੇ ਕੇ ਭੇਜਿਆ ਸੀ। ਜਦੋਂ ਇਹ ਜੰਜ ਲੈ ਕੇ ਪਹੁੰਚਿਆ, ਪਹਿਲਾਂ ਇਹਨੇ ਕਿਹਾ ਸੀ ਕਿ ਜਾਂ ਸਮਾਨ ਦੇ ਦਿਓ ਤੇ ਜਾਂ ਜੰਗ ਦੀ ਤਿਆਰੀ ਕਰ ਲਓ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੰਗ ਦੀ ਤਿਆਰੀ ਕਰਕੇ ਬੈਠੇ ਰਹੇ ਤੇ ਇਕਰਾਰ ਮੁਤਾਬਕ ਅਠਾਰਾਂ ਦਿਨ ਨਹੀਂ ਆਇਆ। ਜਿਹੜਾ ਦਿਨ ਮਿੱਥਿਆ ਸੀ ਉਦੋਂ ਅਠਾਰਾਂ ਦਿਨ ਪਿੱਛੋਂ ਤੱਕ ਸਤਿਗੁਰੂ ਜੀ ਰਸਤਾ ਮੱਲ ਕੇ ਬੈਠੇ ਰਹੇ। ਅਖੀਰ ਇਹ ਭਗੌੜਾ ਹੋ ਗਿਆ ਸੀ। ਫਿਰ ਗੁਰੂ ਸਾਹਿਬ ਨੇ ਆਪਣਾ ਉੱਥੋਂ ਸਾਰਾ ਸਾਜੋ ਸਮਾਨ ਚੁੱਕ ਕੇ ਤੇ ਅਨੰਦਪੁਰ ਲਿਆਂਦਾ ਸੀ। ਸੋ ਉਦੋਂ ਤਾਂ ਡਰ ਗਿਆ, ਮੱਥੇ ਨਾ ਲੱਗਾ। ਫਿਰ ਇਹਨੇ ਖਿਆਲ ਕੀਤਾ ਨਾਲੇ ਮੁੰਡਾ ਵਿਆਹ ਲਿਆਵਾਂ, ਨਾਲੇ ਗੁਰੂ ਕੇ ਉਧਰ ਗਏ ਹੋਏ ਤੇ ਜੰਗ ਕਰਕੇ ਅਧੀਨ ਕਰ ਲਵਾਂਗਾ। ਬਾਈ ਸੌ ਸੂਰਮਾ ਪਹਾੜੀਏ ਇਕੱਠੇ ਕਰਕੇ ਨਾਲ ਗਿਆ ਸੀ। ਸੋ ਸਤਿਗੁਰੂ ਜੀ ਨੂੰ ਖਬਰ ਪਹੁੰਚ ਗਈ। ਗੁਰੂ ਕਹਿੰਦੇ ਉਧਰੋਂ ਸਿੰਘਾਂ ਨੂੰ ਤਿਆਰ ਬਰ ਤਿਆਰ ਕਰਕੇ ਸ਼ਾਸਤਰ ਦੇ ਕੇ ਜਿਹੜੀ ਪਹਾੜੀ ਵਿੱਚ ਦੀ ਰਸਤਾ ਸੀ ਉਹ ਦੂਣ ਉਹਨੂੰ ਕਹਿੰਦੇ ਆ, ਉਹ ਦੂਣਾਂ ਦੇ ਵਿੱਚ ਦੀ ਲੰਘੀਦਾ ਸੀ। ਉਸ ਦੂਣ ਦੇ ਰਸਤੇ ਨੂੰ ਰੋਕ ਲਿਆ। ਜਦੋਂ ਇਹਨੂੰ ਪਤਾ ਲੱਗਾ ਇਹਨੇ ਸੁਨੇਹੇ ਵੀ ਭੇਜੇ। ਮਹਾਰਾਜ ਕਹਿੰਦੇ ਹੁਣ ਨਹੀਂ, ਹੁਣ ਇਸੇ ਤਰ੍ਹਾਂ ਕੰਮ ਚੱਲੇਗਾ, ਤੇਰੀ ਇੱਛਾ ਪੂਰੀ ਕਰਾਂਗੇ। ਫਿਰ ਅਖੀਰ ਡਰ ਡਰ ਦਾ ਮਾਰਿਆ ਹੋਇਆ ਖਾਲਸਾ ਜੀ ਹੋਰ ਰਸਤੇ ਲੰਘ ਕੇ ਫਤਿਹ ਸ਼ਾਹ ਦੇ ਘਰੇ ਪਹੁੰਚਿਆ। ਮੁੰਡੇ ਨੇ ਆ ਕੇ ਬੇਨਤੀ ਕੀਤੀ, ਇਹਦੇ ਲੜਕੇ ਨੇ ਭੀਮ ਚੰਦ ਦੇ ਨੇ, ਸੱਚੇ ਪਾਤਸ਼ਾਹ ਮੈਂ ਤਾਂ ਤੁਹਾਡੇ ਬੱਚਿਆਂ ਵਰਗਾ, ਕਿਰਪਾ ਕਰੋ। ਮਹਾਰਾਜ ਕਹਿਣਗੇ ਤੂੰ ਜਾ, ਤੇਰੇ ਨਾਲ ਕੋਈ ਗੱਲ ਨਹੀਂ। ਇਸ ਤਰੀਕੇ ਨਾਲ ਜੰਜ ਇਸ ਰਸਤੇ ਲੰਘੀ ਸੀ ਤੇ ਭੀਮ ਚੰਦ ਦੂਜੇ ਰਸਤੇ ਲੰਘਿਆ ਸੀ। ਫਤਿਹ ਸ਼ਾਹ ਦੇ ਘਰੇ ਜਦੋਂ ਨੰਦ ਚੰਦ ਨੂੰ ਵੇਖਿਆ ਤੇ ਉੱਥੇ ਗੁਰੂ ਕਿਆਂ ਵੱਲੋਂ ਗਿਆ ਹੋਇਆ ਤੰਬੋਰ ਸਵਾ ਲੱਖ ਦਾ ਵੇਖਿਆ। ਵੇਖ ਕੇ ਫਤਿਹ ਸ਼ਾਹ ਨੂੰ ਕਹਿਣ ਲੱਗਾ, ਜਾਂ ਤਾਂ ਗੁਰੂ ਕਿਆਂ ਨਾਲ ਲੜਾਈ ਵਾਸਤੇ ਤਿਆਰ ਹੋ ਜਾ, ਨਹੀਂ ਤੇ ਤੇਰੀ ਲੜਕੀ ਦਾ ਰਿਸ਼ਤਾ ਮੈਂ ਨਹੀਂ ਲਿਜਾਵਾਂਗਾ। ਗੁਰੂ ਸਾਹਿਬ ਮੇਰੇ ਦੁਸ਼ਮਣ ਹੈ, ਤੂੰ ਉਹਨਾਂ ਨਾਲ ਮਿੱਤਰਤਾ ਪਾਈ ਬੈਠਾ ਹੈ। ਆਪਣੇ ਕੁੜਮ ਨੂੰ ਖੁਸ਼ ਕਰਨ ਵਾਸਤੇ ਫਤਿਹ ਸ਼ਾਹ ਨੇ ਸੋ ਇਹਨੂੰ ਭੀਮ ਚੰਦ ਨੂੰ ਪ੍ਰਸੰਨ ਕਰਨ ਵਾਸਤੇ ਖਾਲਸਾ ਜੀ ਉਹ ਕੀਤਾ ਪਰਉਪਕਾਰ ਗੁਰੂ ਕਿਆਂ ਦਾ ਭੁੱਲ ਕੇ ਐਸਾ ਕਿਰਤ ਘਣ ਬਣਿਆ ਤੇ ਗੁਰੂ ਕਿਆਂ ਤੇ ਵਾਰ ਕਰਨ ਵਾਸਤੇ ਆਪ ਅਸੀਂ ਇਹ ਹਿੰਦਾ ਤੋਂ ਪਕੌੜੇ ਭਾਲਦੇ ਆ। ਹਾਂਜੀ, ਉਸ ਵੇਲੇ ਫਤਿਹ ਸ਼ਾਹ ਗੁੱਸੇ ਹੋ ਗਿਆ।
ਫਤਿਹ ਸ਼ਾਹ ਕੋਪਾ ਤਬ ਰਾਜਾ,
ਕਿਵੇਂ ਕਿਉਂ ਹੋਇਆ?
ਲੋਹ ਪਰਾ ਹਮਸੋ ਬਿਨ ਕਾਜਾ।
ਮਹਾਰਾਜ ਕਹਿੰਦੇ ਬਿਨਾਂ ਕੰਮ ਤੋਂ ਲੋਹਾ ਪਾ ਲਿਆ, ਸਾਡੇ ਨਾਲ ਅੜਿੱਕਾ ਲੈ ਲਿਆ।
ਭੁਜੰਗ ਪ੍ਰਿਆਤ ਛੰਦ ਤਹਾਂ ਸਾਹ ਸ੍ਰੀ ਸਾਹ ਸੰਗਰਾਮ ਕੋਪੇ।
ਹਾਂ ਠੀਕ ਹੈ। ਤਾਂ ਸ਼ਾਹ ਸ੍ਰੀ ਸ਼ਾਹ ਸੰਗਰਾਮ ਕੋਪੇ। ਸੋ ਸ੍ਰੀ ਸ਼੍ਰੋਮਣੀ ਸ਼ਾਹ ਸੰਗਰਾਮ ਸੰਗੋ ਸ਼ਾਹ ਦਾ ਨਾਮ ਹੈ। ਦਸਵੇਂ ਪਾਤਸ਼ਾਹ ਨੇ ਸ਼ਾਹ ਸੰਗਰਾਮ ਜੰਗ ਦਾ ਸ਼ਾਹ ਲਿਖਿਆ, ਇਹਨੂੰ ਬਹਾਦਰ ਲਿਖਿਆ ਹੈ ਆਪਣੇ ਬਚਨਾਂ ਦੁਆਰਾ। ਬੀਬੀ ਵੀਰੋ ਜੀ ਦਾ ਇਹ ਪੁੱਤਰ ਸੀ, ਸੋ ਭੂਆ ਦਾ ਪੁੱਤਰ ਲੱਗਾ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਭੂਆ ਜੀ ਸਨ, ਗੁਰੂ ਤੇਗ ਬਹਾਦਰ ਸਾਹਿਬ ਦੇ ਭੈਣ ਜੀ ਸੀ। ਇਸ ਵਾਸਤੇ ਭੂਆ ਦੇ ਪੁੱਤਰ ਭਰਾ ਜਿਹੜੇ ਸਨ ਉਹਨਾਂ ਵਿੱਚੋਂ ਵੱਡਾ ਸੀ ਸੰਗੋ ਸ਼ਾਹ, ਛੋਟਾ ਸੀ ਜੀਤਮੱਲ, ਉਦੋਂ ਛੋਟਾ ਸੀ ਗੁਲਾਬ ਗੁਲਾਬਾ, ਉਦੋਂ ਛੋਟਾ ਸੀ ਮਾਰੀ ਚੰਦ ਤੇ ਗੰਗਾ ਰਾਮ। ਇਹ ਪੰਜ ਭਰਾ ਸਨ ਸਤਿਗੁਰੂ ਜੀ ਦੇ ਭੂਆ ਦੇ ਪੁੱਤਰ। ਸੋ ਮਹਾਰਾਜ ਦੇ ਉੱਪਰ ਜਦੋਂ ਜੰਗ ਕਰਨ ਵਾਸਤੇ ਭੀਮ ਚੰਦ ਤੇ ਫਤਿਹ ਸ਼ਾਹ ਆ ਗਿਆ, ਇਧਰੋਂ ਸੂਰਮੇ ਗੁੱਸੇ ਵਿੱਚ ਆ ਕੇ ਗੁਰੂ ਸਾਹਿਬ ਤੋਂ ਆਗਿਆ ਮੰਗਦੇ, ਕਿਹੜੇ ਕਿਹੜੇ ਹਨ ਉਹ?
ਤਹਾਂ ਸਾਹ ਸ੍ਰੀ ਸਾਹ ਸੰਗਰਾਮ ਕੋਪੇ।
ਤਾਂ ਤਦੋਂ ਸ਼ਾਹ ਸੰਗੋ ਸ਼ਾਹ ਜਿਹੜਾ ਸੀ ਸੰਗਰਾਮ ਦਾ ਸੂਰਮਾ ਸ਼ਾਹੂਕਾਰ ਵੱਡਾ ਬਲੀ।
ਪੰਚੋ ਵੀਰ ਬੰਕੇ ਪ੍ਰਿਥੀ ਪਾਏ ਰੋਪੇ।
ਇਹ ਪੰਚੋ ਪੰਜੇ ਵੀਰ ਬਹਾਦਰ ਬਣ ਕੇ ਸੁੰਦਰ ਪਿਰਥਵੀ ਧਰਤੀ ਦੇ ਉੱਪਰ ਪਾਏ ਪਾਪ ਕਰਕੇ ਪੈਰ ਰੋਪੇ ਰੁਕ ਗਏ ਹਨ ਗੁੱਸੇ ਵਿੱਚ ਆ ਕੇ।
ਹਠੀ ਜੀਤ ਮੱਲੰ
ਹੱਠ ਵਾਲਾ ਜੀਤ ਮੱਲ ਵੀ ਛੋਟਾ, ਸੋ ਉਹ ਗਾਜੀ ਨਾ ਬਹਾਦਰ ਦਾ ਹੈ ਤੇ ਗੁਲਾਬ ਗੁਲਾਬ ਜਿਹੜਾ ਹੈ ਦੂਜਾ ਤੀਜਾ ਭਾਈ।
ਸੋ ਗਾਜੀ ਗੁਲਾਬੰ। ਰਣੰ ਦੇਖੀਐ ਰੰਗ ਰੂਪੰ ਸੁਹਾਬੰ।
ਹਾਂ, ਰਣ ਦੇ ਰਣੰ ਦੇਖਿਆ ਰੰਗ ਰੂਪੰ ਸਹਾਬੰ, ਸਹਾਬੰ ਨਾਲ ਸੁੰਬੇ ਦੇ ਸੁੰਬੇ ਦੇ ਰੰਗ ਦਾ ਹੈ। ਇਹ ਕਸੁੰਬੇ ਦੇ ਰੰਗ ਦੀ ਤਰ੍ਹਾਂ ਜਾਣਦੇ ਹਨ। ਐਸੇ ਜੰਗ ਵਿੱਚ ਜਾਂ ਇਹ ਤੋਂ ਗੂੜਾਪਨ ਲੈਣਾ, ਕਸੁੰਬੇ ਦੇ ਰੰਗ ਤੋਂ ਫਿੱਕਣ ਫਿੱਕਾਪਨ ਨਹੀਂ ਲੈਣਾ। ਜਿਵੇਂ ਗੂੜਾ ਰੰਗ ਹੁੰਦਾ ਨਾ, ਚੂ ਚੂਹਾ ਬੜਾ ਭਾਰੀ ਲਾਲੀ ਚ ਦਿਖਦਾ ਹੈ, ਪਾਣੀ ਪੈਣ ਤੋਂ ਭਾਵੇਂ ਡੱਬ ਖੜਬਾ ਹੋ ਜਾਂਦਾ ਹੈ। ਕਸੁੰਬੇ ਦੇ ਰੰਗ ਦੀ ਤਰ੍ਹਾਂ ਲਾਲ ਰੰਗ ਜਾਣਨਾ ਕਰੋ ਹੋਵੇਗਾ ਹੁਣ ਇੱਥੇ।
ਹਠਿਓ ਮਾਹਰੀ ਚੰਦਿਅੰ ਗੰਗ ਰਾਮੰ।
ਹਾਂ, ਹੱਥ ਵਾਲਾ ਮਾਰੀ ਚੰਦ ਚੌਥਾ, ਪੰਜਵਾਂ ਗੰਗਾ ਰਾਮ ਜੀ।
ਜਿਨੇ
ਇਹ ਪੰਜੇ ਬੀਬੀ ਵੀਰੋ ਜੀ ਦੇ ਸੁਪੁੱਤਰ ਹਨ। ਬੀਬੀ ਵੀਰੋ ਜੀ ਦਾ ਆਨੰਦ ਕਾਰਜ ਮੱਲੇ ਪਿੰਡ ਵਿੱਚ ਹੋਇਆ ਹੈ, ਮਾਲਵੇ ਵਿੱਚ।
ਜਿਨੇ ਕੀਤੀ ਜਿਨੇ ਕੀਤੀਆਂ ਜਿੱਤੀਆਂ ਫੌਜ ਤਾਮੰ।
ਜਿਹਨੇ ਕੀਤੀਆਂ ਜਿੱਤੀਆਂ ਫੌਜ, ਜਿਨ੍ਹਾਂ ਨੇ ਕੀਤੀਆਂ ਕਈ ਵੇਰਾਂ, ਜਿੱਤੀਆਂ ਜਿੱਤੀ ਹੈ ਫੌਜ ਫੌਜਾਂ, ਤੇ ਉਹਨਾਂ ਦਾ ਮਾਸ ਆਏ ਖਿਲਾਰ ਦਿੱਤਾ। ਤਾਮੰਗ ਨਾਲ ਮਾਸ ਦਾ ਹੈ, ਜਿਵੇਂ ਬਾਜਾਂ ਨੂੰ ਮਾਸ ਪਾਈਦਾ, ਟੁਕੜੇ ਕਰਕੇ ਖਿਲਾਰ ਦਿੱਤੇ ਫੌਜਾਂ ਨੂੰ। ਕੀਤੀਆਂ ਕਿਤਨੀ ਵੇਰਾਂ, ਜਿੱਤੀਆਂ ਜਿੱਤ ਕੇ ਫੌਜ ਫੌਜਾਂ ਦੇ ਤਾਈਂ ਤਾਮੰਗ ਮਾਸ ਜਿਹੜਾ ਸੀ ਖਿਲਾਰ ਦਿੱਤਾ।
ਕੁਪੇ ਲਾਲ ਚੰਦੰ ਕੀਏ ਲਾਲ ਰੂਪੰ।
ਆ ਕੋਪੇ ਗੁੱਸੇ ਵਿੱਚ ਆ ਗਿਆ ਲਾਲ ਚੰਦ ਬਿਧੀ ਚੰਦ ਦਾ ਪੁੱਤਰ, ਨੇਤਰ ਲਾਲ ਕਰ ਲਏ।
ਜਿਨੇ ਗੰਜੀਆਂ ਗਰਭ ਸਿੰਘ ਅਨੂਪੰ।
ਆ ਜਿਨ੍ਹਾਂ ਗੱਜੀਆਂ ਗਰਭ, ਗੱਜੀਆਂ ਕਿ ਗੰਜੀਆਂ ਤੁਹਾਡੇ ਪਏ ਹਾਂ ਠੀਕ ਆ, ਚੱਲ।
ਜਿਨੇ ਗੰਜੀਆਂ ਗਰਭ ਸਿੰਘ ਅਨੂਪੰ,
ਹਾਂ, ਗਰਭ ਸਿੰਘ ਅਨੂਪੰ, ਜਿਹੜੇ ਸੂਰਮੇ ਆਪਣੇ ਆਪ ਨੂੰ ਗਰਭ ਹੰਕਾਰੀ ਸੀ ਨਾ, ਸੂਰਮੇ ਕਹਾਉਂਦੇ ਉਪਮਾ ਤੋਂ ਰਹਿਤ, ਉਸ ਨੇ ਬੜਾ ਭਾਰੀ ਜਿਹਨਾਂ ਦਾ ਮਾਣ ਕੱਟਣਾ ਕੀਤਾ ਹੈ। ਜਾਂ ਫੇਰ ਪਹਾੜੇ ਦੂਜਾ ਇਹਦਾ ਜਿਹਨੇ ਗੰਜਿੰਗ ਠੀਕ ਹੈ, ਜਿਹਨੇ ਗੰਜਿੰਗ ਨਾਸ਼ ਕੀਤਾ, ਐਸਾ ਗਰਭ ਮਾਣ ਵਾਲਾ ਸੀ ਸਿੰਘ ਸੂਰਮਾ ਅਨੂਪਮ ਉਪਮਾ ਤੋਂ ਰਹਿਤ।
ਜਿਨੇ ਗੱਜੀਆਂ ਗੰਜੀਆਂ ਗਰਭ ਸਿੰਘ ਅਨੂਪੰ। ਕੁਪਿਓ ਮਾਹਰੂ ਕਾਹਰੂ ਰੂਪ ਧਾਰੇ,
ਇਹ ਮਾਰੂ ਤੇ ਕਾਰੂ ਪਹਾੜੀਆਂ ਵਿੱਚੋਂ ਸੀ ਸੀ ਇਹ ਗੁਰੂ ਕਹਿੰਦੇ ਸ਼ਰਧਾਲੂ। ਸੋ ਵਾਹਿਗੁਰੂ ਉਲਟ ਆਏ ਸੀ, ਗੁਰੂ ਕਹਿੰਦੇ ਸ਼ਰਧਾਲੂ ਨਹੀਂ ਸੀ। ਇਹ ਕਾਰੂ ਤੇ ਮਾਰੂ ਵੀ ਇਹ ਵੀ ਆ ਗਏ ਉਹਨਾਂ ਵੱਲੋਂ,
ਜਿਨੇ ਖਾਨ ਖਾਵ ਨਿਯੰ ਖੇਤ ਮਾਰੇ।
ਜਿਨ੍ਹਾਂ ਨੇ ਖਾਨ ਖਾਵ ਖਾਵ ਨਿਯੰ, ਜਿਹੜੇ ਖੱਬੀ ਖਾਨ ਆਪਣੇ ਆਪ ਨੂੰ ਕਹਾਉਂਦੇ ਸੀ, ਸੋ ਉਹਨਾਂ ਨੂੰ ਮਾਰਨਾ ਕੀਤਾ ਖੇਤ ਦੇ ਵਿੱਚ।
ਕੁਪਿਓ ਦੇਵਤੇ ਸੰਗ ਦਇਆ ਰਾਮ ਜੁਧੰ,
ਦੇਵ ਤੇਜ ਸਿੰਘ ਬ੍ਰਾਹਮਣ ਦਾ ਨਾਮ ਹੈ, ਉਹ ਕੌਣ ਹੈ? ਦਇਆ ਰਾਮ। ਇਹ ਵੀ ਕੁੱਤੇ ਗੁੱਸੇ ਵਿੱਚ ਹੋਇਆ ਹੈ। ਸੋ ਇਹ ਹੈ ਖਾਲਸਾ ਜੀ ਭਾਈ ਮਲਕ ਜਾਤੀ ਦਾ ਪੁੱਤਰ ਹੈ। ਉਹਦਾ ਪੁੱਤਰ ਜਿਹੜਾ ਛੇਵੇਂ ਪਾਤਸ਼ਾਹ ਵੇਲੇ ਜੰਗੀ ਹੋਇਆ ਯੋਧਾ, ਉਹਦਾ ਪੁੱਤਰ ਹੀ ਹੋਇਆ।
ਕੀਓ ਦਰੋਣ ਕੀ ਜਿਉ ਮਹਾ ਜੁਧ ਸੁਧੰ।
ਜਿਵੇਂ ਦਰੋਣਾਚਾਰ ਨੇ ਜੰਗ ਕੀਤੀ, ਇਸ ਤਰ੍ਹਾਂ ਸੁੱਧ ਸਾਫ਼ ਜੰਗ ਕੀਤਾ ਇਸਨੇ।
ਕਿਰਪਾਲ ਕੋਪੀਆਂ ਕੁਤ ਕੋ ਸੰਭਾਰ ਵੀ ਸੰਭਾਰੀ,
ਇਹ ਹਾਂ ਠੀਕ ਹੈ, ਸੰਭਾਰੀ ਠੀਕ ਹੈ। ਜਿਹੜਾ ਕਿਰਪਾਲ ਮਹੰਤ ਸੀ, ਜਿਹੜਾ ਪੰਜ ਸੌ ਸਾਧਾਂ ਨੂੰ ਨਾਲ ਲੈ ਕੇ ਆਏ, ਬਾਕੀ ਸਾਰੇ ਭਗੌੜੇ ਹੋ ਗਏ ਸੀ, ਇਕੱਲਾ ਹੀ ਰਹਿ ਗਿਆ ਸੀ। ਉਹ ਕਿਰਪਾਲ ਵੀ ਕੋਪੀਆਂ ਗੁੱਸੇ ਵਿੱਚ ਆਇਆ, ਕੁੱਟ ਕੇ ਨੂੰ ਸੰਭਾਲ ਲਿਆ ਉਸਨੇ, ਸੋਟਾ ਸੀ ਕੋਲ ਉਸਦੇ।
ਹਠੀ ਖਾਨ ਹਜਾਤ ਕੇ ਸੀਸ ਝਾਰੀ।
ਇਹ ਖਾਨ ਹਯਾਤ ਖਾਨ ਸੀ ਨਾ ਜਿਹੜਾ ਨਿਮਕ ਹਰਾਮੀ, ਜਿਹੜਾ ਚਾਰ ਸੌ ਪਠਾਨ ਭੱਜ ਕੇ ਆਇਆ ਸੀਗਾ ਨਰੰਗੇ ਵੱਲੋਂ, ਉਹਨਾਂ ਨੂੰ ਰਖਾਇਆ ਸੀ ਇੱਥੇ ਇਹਨੇ ਉਹ ਆਪਣੀ ਜ਼ਿੰਮੇਵਾਰੀ ਨਾਲ ਬੁੱਧੂ ਸ਼ਾਹ ਨੇ। ਸੋ ਉਹਨੂੰ ਖਾਲਸਾ ਜੀ ਨਿਮਕ ਹਰਾਮੀ ਸੀ ਸੀ ਉਹਨਾਂ ਦਾ ਜਥੇਦਾਰ ਬਣਿਆ ਜ਼ਿੰਮੇਵਾਰ। ਇਹ ਨਿਮਕ ਹਰਾਮੀ ਪਿੱਛੋਂ ਭੱਜ ਗਿਆ ਸੀ ਜੰਗ ਪੈਣ ਦੇ ਟਾਈਮ ਤੇ। ਸੋ ਇਸ ਦੇ ਸਿਰ ਦੇ ਉੱਪਰ ਮਾਰ ਦਿੱਤੀ ਇਸ ਨੇ। ਜਦੋਂ ਦਾ ਜੰਗ ਹੋਣ ਲੱਗਾ, ਸਿੱਖਾਂ ਨੇ ਜੰਗ ਕੀਤਾ, ਤੀਰ ਚਲਾਏ, ਤਲਵਾਰਾਂ ਚਲਾਈਆਂ, ਤੇ ਇਹ ਕਿਰਪਾਲ ਦਾਸ ਜਿਹੜਾ ਸਾਧ ਸੀ ਸੰਤ ਕੱਲਾ ਰਹਿ ਗਿਆ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗਿਆ ਵੀ ਸਾਰੇ ਭੱਜ ਗਏ। ਤਾਂ ਮਹਾਰਾਜ ਕਹਿਣਗੇ ਭਾਈ ਸਾਰੇ ਭੱਜ ਗਏ ਕਿ ਕੋਈ ਬੀਜ ਹੈਗਾ ਵੀ ਹੈ? ਕਹਿੰਦੇ ਜੀ ਮਹੰਤ ਰਹਿ ਗਿਆ। ਮਹਾਰਾਜ ਕਹਿੰਦੇ ਕੋਈ ਨਹੀਂ, ਬੀਜ ਰਹਿ ਗਿਆ, ਲਿਆਓ ਸਾਡੇ ਕੋਲ। ਜਦੋਂ ਲਿਆਂਦਾ, ਜੰਗ ਵੇਖ ਕਰਕੇ ਸਿੰਘਾਂ ਦਾ ਵੀਰ ਰਸ ਵਿੱਚ ਆ ਗਿਆ, ਬੇਨਤੀ ਕੀਤੀ, ਕਹਿਣ ਲੱਗਾ ਜੀ ਕਿਰਪਾ ਕਰੋ ਮੈਨੂੰ ਵੀ ਆਗਿਆ ਦਿਓ ਜੰਗ ਵਾਸਤੇ। ਮਹਾਰਾਜ ਹੱਸ ਪਏ, ਕਹਿਣ ਲੱਗੇ ਬਾਕੀ ਤਾਂ ਸਾਰੇ ਭੱਜ ਗਏ, ਠੀਕ ਹੈ, ਜੜ ਰਹਿ ਗਈ, ਆਪੇ ਹੌਲੀ ਹੌਲੀ ਫੇਰ ਫੈਲ ਜਾਣਗੇ। ਇਹ ਬਚਨ ਗੁਰੂ ਸਾਹਿਬ ਨੇ ਉਦੋਂ ਕੀਤਾ ਭਗਾਣੀ ਦੇ ਜੰਗ 'ਚ। ਮਹਾਰਾਜ ਕਹਿਣਗੇ ਸ਼ਾਸਤਰ ਕਿਹੜਾ ਹੈ? ਕਹਿੰਦਾ ਜੀ ਕੁੱਟਕੇ ਨਾਲ ਹੀ ਮੈਂ ਤਾਂ ਕੰਮ ਕਰਾਂਗਾ। ਮਹਾਰਾਜ ਕਹਿਣਗੇ ਚੰਗਾ, ਤੇਰਾ ਸਰੀਰ ਵੀ ਚੰਗਾ ਮੋਟਾ ਹੈ ਤੇ ਕੁੱਟਕਾ ਵੀ ਚੰਗਾ ਮਜ਼ਬੂਤ ਹੈ, ਜਾਂ ਜਿਹੜਾ ਨਿਮਕ ਹਰਾਮੀ ਇਹ ਹਜ਼ਾਤ ਖਾਂ ਆਇਆ ਨਾ, ਇਹਦੇ ਸਿਰ ਉੱਪਰ ਹੀ ਜਾ ਕੇ ਝਾੜ ਦੇ। ਗੁਰੂ ਕਹਿੰਦਾ ਬਚਨ ਸੁਣ ਕੇ ਇਹ ਗਿਆ, ਅੱਗੇ ਜਿਸ ਤਰ੍ਹਾਂ ਥੱਲੇ ਘੋੜਾ ਨਿਕਲੇਗਾ ਉਹ ਵੀ ਸ਼ਾਇਦ ਇਹਦੇ ਵਿੱਚ ਹੀ ਆਵੇਗਾ। ਪਰ ਇਹ ਇੰਨਾ ਗੁੱਸੇ ਵਿੱਚ ਆ ਕੇ ਇਹਨੇ ਮਾਰੀ ਸੀ, ਉਹ ਪੈੜਾਂ ਦੇ ਭਾਰ ਖੜੋ ਕੇ ਜੋ ਲੱਗਾ ਮਾਰਨ, ਤੇ ਕੁੱਤਕਾ ਪਹਿਲਾਂ ਅੱਗੇ ਕੀਤਾ, ਹਯਾਤ ਖਾਨ ਨੇ ਤਲਵਾਰ ਮਾਰੀ, ਉਹ ਟੁੱਟ ਗਈ ਕਬਜ਼ੇ ਕੋਲੋਂ। ਜਦੋਂ ਖਾਲੀ ਹੋ ਗਿਆ, ਪੈੜਾ ਭਾਰ ਖੜੋ ਕੇ ਜ਼ੋਰ ਦੀ ਮਾਰੀ, ਮਿੰਝ ਖਿਲਾਰ ਦਿੱਤੀ ਉਹਦੀ, ਤੇ ਇੰਨਾ ਵੀਰ ਰਸ ਵਿੱਚ ਆਇਆ ਘੋੜਾ ਥੱਲੇ ਨਿਕਲ ਗਿਆ ਤੇ ਉੱਥੇ ਹੀ ਰਹਿ ਗਿਆ ਸੀ। ਇਸ ਤਰੀਕੇ ਨਾਲ ਇਹਨੇ ਜੰਗ ਕੀਤਾ ਸੀ ਵੀਰ ਰਸ ਵਿੱਚ ਆ ਕੇ। ਉਹਦਾ ਜ਼ਿਕਰ ਇੱਥੇ ਥੋੜੇ ਵਿੱਚ ਹੀ ਕਰਦੇ ਆ ਗੁਰੂ ਜੀ।
ਉਠੀ ਛਿਛ ਇਛੰ ਕਢਾ ਮੇਜ
ਸ਼ਿਸ਼ ਨਾਮ ਸ਼ਿਸ਼ ਨਾਮ ਛਿੱਟਾਂ ਦਾ ਹੈ। ਸੋ ਇਸ ਨਾਮ ਇਸ ਪ੍ਰਕਾਰ ਇਸ ਤਰੀਕੇ ਨਾਲ ਇਸ ਤਰ੍ਹਾਂ ਛਿੱਟਾਂ ਉਹਦੀਆਂ ਨਿਕਲੀਆਂ ਇਸ ਤਰੀਕੇ ਨਾਲ ਕੱਢਾ ਮੇਝ ਜੋਰ ਮਿੱਝ ਕੱਢ ਦਿੱਤੀ ਮਾਰ ਕੇ ਡੰਡਾ ਕੁੱਤਕਾ ਖਿਲਾਰ ਦਿੱਤੀ।
ਮਨੋ ਮਾਖਨ ਮਟਕੀ ਕਾਨ ਫੋਰੰ।
ਸਤਿਗੁਰੂ ਦੀ ਸੋਭਾ ਦੱਸ ਰਹੇ, ਕਹਿੰਦੇ ਮਨੋ ਮਨੋ ਮੰਨਣਾ ਕਰੋ, ਜਾਣਨਾ ਕਰੋ, ਜਿਵੇਂ ਮੱਖਣ ਦੀ ਮਟਕੀ ਕ੍ਰਿਸ਼ਨ ਭਗਵਾਨ ਜੀ ਫੋੜ ਦਿੰਦੇ ਸੀ ਨਾ ਜਾ ਕੇ, ਇਸੇ ਤਰ੍ਹਾਂ ਹੀ ਭੰਨ ਦਿੱਤਾ ਮੱਖਣ ਦੀ ਮਟਕੀ ਦੀ ਤਰ੍ਹਾਂ ਕ੍ਰਿਸ਼ਨ ਦੀ ਤਰ੍ਹਾਂ।
ਤਹਾਂ ਆਨੰਦ ਚੰਦੰ
ਤੇ ਉਦੋਂ ਆਨੰਦ ਚੰਦ ਜੀ ਬੜਾ ਭਾਰੀ ਗੁੱਸਾ ਕੀਤਾ ਇਸ ਨੇ, ਵਾਪਸ ਮੁੜ ਆਇਆ ਨਾ ਉੱਥੋਂ,
ਕੀਓ ਕੋਪ ਭਾਰੋ। ਲਗਾਈ ਬਰਛੀ ਕਿਰਪਾ ਟੁੱਟੀ ਤੇਗ ਤਿੱਖੀ ਤ੍ਰਿਖੀ।
ਆ ਲੈ ਲਈ ਬਰਛੀ ਫੜ ਲਈ, ਆ ਤਿੱਖੀ ਜਿਹੜੀ ਤੇਗ ਸੀ ਉਹ ਟੁੱਟ ਗਈ।
ਕੱਢੇ ਜਮ ਦੱਡੰ
ਹਾਂ ਜਮਦਰ ਦਾ ਨਾਮ ਹੈ, ਉਹ ਕੱਢ ਲਈ ਜਮਦਰ ਨੂੰ ਕਹਿੰਦੇ ਜਮਦੜੰ।
ਹੱਠੀ ਰਾਖੀ
ਹਠੀ ਬੜਾ ਰੱਖੀ ਹੈ ਦਾ ਹਠੀ ਰਾਖਿੰਗ ਲੱਜ ਬੰਸੰ ਸਨਡੰ।
ਲਾਜ ਬੰਸੁੰ ਕਸਨਡੰ।
ਹਠੀ ਸੀ ਬੜਾ ਭਾਰੀ ਨੰਦ ਚੰਦ। ਮਹਾਰਾਜ ਕਹਿੰਦੇ ਜਿਸਨੇ ਸਨੌੜ ਸਨੌੜ ਬੰਸ ਤੋਂ ਚੱਲੀ ਹੈ ਨਾ ਕਿ ਸੋਢੀ ਸਨੌੜ ਦੇ ਲੜਕੀ ਵਿਆਹੁਣੇ ਕਰਕੇ ਇੱਥੇ ਸੋਢੀਆਂ ਨੂੰ ਸਨੱਡੰਗ ਲਿਖਿਆ ਮਹਾਰਾਜ ਨੇ। ਮਹਾਰਾਜ ਕਹਿੰਦੇ ਐਸਾ ਹਠੀ ਸੂਰਮਾ ਸੀ, ਭਾਵੇਂ ਵੀ ਤਲਵਾਰ ਬਰਛੀ ਟੁੱਟ ਗਈ ਸੀ, ਜਮਦਰ ਦੇ ਨਾਲ ਜੰਗ ਕਰਕੇ ਐਸਾ ਹੱਥ ਨਾਲ ਜੰਗ ਕੀਤਾ ਇਹਨੇ ਸੋਢ ਬੰਸ ਦੀ ਲਾਜ ਰੱਖ ਲਈ ਉਸ ਵੇਲੇ।
ਤਹਾਂ ਮਾਤ ਲੇਅੰ ਤਹਾਂ ਮਾਤ ਲੇਅੰ
ਹਾਂਜੀ ਕਹਾਂ ਮਤ ਲਿਅੰ ਮਾਮਾ ਜੀ ਜਿਹੜੇ ਸਨ ਕਿਰਪਾਲ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਾਮਾ ਜੀ।
ਕਿਰਪਾਲੰ ਕੁਰੁਦੰ।
ਸੋ ਕਿਰਪਾਲੂ ਕਿਰਪਾਲੰ ਕਿਰਪਾਲ ਕਿਰਪਾਲ ਜੀ ਉਹਨਾਂ ਦਾ ਨਾਂ ਸੀ। ਮਤ ਲਿੰਗ ਮਾਮਾ ਜੀ, ਕਿਰਪਾਲੰ ਕਿਰਪਾਲ ਨਾਂ, ਤੇ ਕ੍ਰੋਧੰ ਗੁੱਸੇ ਵਿੱਚ।
ਛਕਿਓ ਸ਼ੋਭ ਛਤਰੀ
ਸੋ ਬੜੇ ਭਾਰੀ ਸੂਰਮੇ ਗੁੱਸੇ ਵਿੱਚ ਆ ਕੇ ਫੱਬ ਗਏ ਹਨ, ਗੁੱਸੇ ਵਿੱਚ ਭਰੇ ਪਏ ਹੈ।
ਕਰਿਓ ਜੁਧ ਸੁਧੰ।
ਸੋਧਨ ਸਾਫ ਯੁੱਧ ਕੀਤਾ ਬੜਾ ਭਾਰੀ ਮਾਮਾ ਕਿਰਪਾਲ ਚੰਦ ਜੀ ਨੇ ਵੀ, ਆਪਣੀ ਦੇਹ ਤੇ ਸਹੇ ਸਹਾਰੇ ਬੜੇ ਵੀਰ ਬਹਾਦਰੀ ਦੇ ਸਹਿਤ ਬਾਣੰਗ ਤੀਰ।
ਸਹੇ ਦੇਹ ਆਪੰ ਮਹਾਵੀਰ ਬਾਨ। ਕਰੋ ਖਾਨ ਬਾਨੀਨ
ਹਾਂਜੀ।
ਕਰੋ ਖਾਨ ਬਾਨੀਨ।